ਮੈਂ ਨਾ ਲੰਘ ਰਿਹਾ ਸੀਗਾ ਦੁਕਾਨ ਤੇ, ਛੋਟਾ ਜਿਹਾ ਸੀਗਾ, ਤੇ ਉਹ ਅੱਖ ਤੇ ਪਟਾਕਾ ਲੱਗਦਾ, ਤੇ ਪਟਾਕਾ ਲੱਗਣ ਦੇ ਕਾਰਨ ਜੀ ਕੁਝ ਕੁਝ ਘਰ 'ਚ ਤੰਗੀਆਂ ਇੰਨੀਆਂ ਸੀਗੀਆਂ ਜੀ ਉਸ ਸਮੇਂ ਮੇਰੀ ਅੱਖ ਨੂੰ ਮੇਰੇ ਫਾਦਰ ਸਾਹਿਬ ਨੇ ਕਾਫੀ ਲੇਟ ਕਰਤਾ, ਕਿਉਂਕਿ ਪੈਸੇ ਨਹੀਂ ਜੁੜ ਪਾਏ, ਸਾਡੇ ਗਰੀਬੀ ਸੀਗੀ ਜ਼ਿਆਦਾ, ਤੇ ਉਹਦੇ ਕਾਰਨ ਜੀ ਅੱਖ ਜਿਹੜੀ ਸੀ ਉਹ ਡੈਮੇਜ ਹੁੰਦੀ ਤੁਰੀ ਗਈ ਜੀ।
ਹਾਂਜੀ ਹਾਂਜੀ।
ਚਾਰ ਸਾਲਾਂ ਬਾਅਦ ਆਪਰੇਟ ਕਰਵਾਇਆ ਜੀ, ਤੇ ਉਹ ਅੱਖ ਜਿਹੜੀ ਸੀ ਉਹ ਡੈਮੇਜ ਹੋ ਚੁੱਕੀ ਸੀ।
ਉਸ ਵੇਲੇ ਕਿਹੜੀ ਚੀਜ਼ ਦੀ ਲੋੜ ਸੀ, ਸਪੋਰਟ ਦੀ ਲੋੜ ਸੀ ਵੀ ਤੁਸੀਂ ਫੋਨ ਕੀਤਾ?
ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਤੇ khalsa aid ਨੂੰ ਫੋਨ ਕੀਤਾ ਕਿ ਮਹਾਰਾਜ ਮੇਰੀ ਜ਼ਰੂਰ ਨੇੜੇ ਹੋ ਕੇ ਸੁਣਿਓ, ਤੇ ਸਤਿਗੁਰ ਨੇ ਬਹੁਤ ਕਿਰਪਾ ਕੀਤੀ, ਅੱਗੋਂ ਇਹਨਾਂ ਨੇ ਵੀ ਟੀਮ ਨੇ ਵੀ ਬਹੁਤ ਵਧੀਆ ਸਹਿਯੋਗ ਦਿੱਤਾ।
ਚੜ੍ਹਦੀ ਕਲਾ।
ਹਾਂਜੀ।
ਹੁਣ ਜਿਹੜਾ ਈ ਰਿਕਸ਼ਾ ਤੁਹਾਨੂੰ ਮਿਲ ਗਿਆ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਨੂੰ ਕੀ ਫਰਕ ਪਿਆ?
ਉਹਦੇ ਨਾਲ ਜੀ ਇੱਕ ਤਾਂ ਜੀ ਅਹ ਤਨਖਾਹ ਤੋਂ ਜਿਹੜੇ ਮੈਨੂੰ ਗੁਰਦੁਆਰਾ ਸਾਹਿਬ ਤੋਂ ਮਿਲਦੀ ਆ, ਉਸ ਤੋਂ ਅਲੱਗਾ ਇੱਕ ਇੰਸ਼ੋਰੈਂਸ ਮੇਰਾ ਹੋ ਗਿਆ ਵੀ ਜਿਹਦੇ ਕਾਰਨ ਮੇਰਾ ਵਧੀਆ ਗੁਜ਼ਾਰਾ ਚੱਲਦਾ।
ਤੁਹਾਨੂੰ ਕਦੀ ਆਸ ਸੀਗੀ ਭਈ ਏਦਾਂ ਤੁਹਾਡੀ ਕਦੀ ਮਦਦ ਹੋਊਗੀ?
ਨਹੀਂ ਜੀ, ਬਿਲਕੁਲ ਨਹੀਂ ਜੀ, ਮੈਨੂੰ <clears throat> ਬਿਲਕੁਲ ਵੀ ਆਸ ਨਹੀਂ ਸੀ, ਕਿਉਂਕਿ ਤਨਖਾਹ ਤੇ ਸਿਰਫ ਅਸੀਂ ਨਿਰਭਰ ਸੀਗੇ। ਪਿੰਡੋਂ ਹੀ ਪਹਿਲਾਂ ਸਭ ਤੋਂ ਪਹਿਲਾਂ ਮੇਰੇ ਕੋਲ ਆਉਂਦੇ ਆ ਵੀ ਬਾਬਾ ਜੀ ਆਪਾਂ ਵੀ ਚੱਲੀਏ, ਵੀ ਤੁਸੀਂ ਸਾਡੇ ਨਾਲ ਚੱਲੋ, ਵੀ ਜਾਂ ਕਿਸੇ ਮਰਗਤ ਤੇ ਜਾਣਾ ਜਾਂ ਕਿਸੇ ਖੁਸ਼ੀ ਦੇ ਗਮੀ 'ਚ ਜਾਣਾ, ਤਾਂ ਉਹ ਸਭ ਤੋਂ ਪਹਿਲਾਂ ਮੇਰੇ ਨਾਲ ਕੰਟੈਕਟ ਕਰਦੇ ਆ, ਕਿਉਂਕਿ ਸਤਿਕਾਰਯੋਗ ਮੰਨਦੇ ਆ ਕਿ ਉਹ, ਇਸ ਕਰਕੇ ਮੈਨੂੰ ਬਹੁਤ ਫਰਕ ਪਿਆ।
ਬਹੁਤ ਵਧੀਆ, ਬਹੁਤ ਵਧੀਆ। ਇਦਾਂ ਹੀ ਜੇ ਇੱਕ ਦੂਜੇ ਦੀ ਸਪੋਰਟ ਕਰੀਏ ਤਾਂ ਅਸੀਂ ਇੱਕ ਦੂਜੇ ਨੂੰ ਗਰੀਬੀ ਨੂੰ ਚੱਕ ਸਕਦੇ ਹਾਂ।
ਹਾਂਜੀ।